ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਪਿੰਡ ਬਘੇਲਾ। ਬਘੇਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਬਾਈ, ਜਾਣਿਆ ਪਹਿਚਾਣਿਆ ਚਿਹਰਾ ਵਾ, ਵੈਸੇ ਬਾਈ ਕਰਦਾ ਵਾ ਵਪਾਰ ਦਾ ਕੰਮ, ਪਰ ਅੱਜ ਬਘੇਲੇ ਪਿੰਡ ਦੇ ਵਿੱਚ ਆ। ਜਿਹੜੀ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ, ਬਾਈ ਦੀ ਤਸੱਲੀ ਵਾਲੀ, ਘਰੇ ਚੋਈ ਹੋਈ, ਦੇਖੀ ਹੋਈ, ਭਾਲੀ ਹੋਈ ਗਾਂ ਤੁਹਾਨੂੰ ਮਿੱਤਰੋ ਲੈ ਕੇ ਦੇਣੀ ਆ। ਜਿਹੜੇ ਭਰਾ ਚੰਗੀ ਤਸੱਲੀ ਵਾਲੀ ਗਾਂ ਲੱਭਦੇ ਫਿਰਦੇ ਆ, ਫਿਰ ਆਜੋ ਵੀਰ ਦੇ ਕੋਲੇ ਆਓ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੇ। ਕੀ ਹਾਲ ਆ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬੜੇ ਬਾਈ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ ਆ ਰੱਬ ਦਾ ਬਾਈ।
ਸਭ ਵਧੀਆ ਜੀ।
ਅੱਛਾ ਗੱਲ ਇਹ ਹੋਆ ਵੀਰੇ, ਇੱਕ ਵਾਰੀ ਇਕਬਾਲ ਸਿੰਘ ਨਾਮ ਬਾਈ ਹੈ?
ਹਾਂਜੀ।
ਠੀਕ ਆ ਇਕਬਾਲ ਬਾਈ, ਜਾਨਵਰ ਆਪਣਾ ਇੱਕ ਹੀ ਆ, ਘਰ ਦੀ ਹੋਈ ਆ ਵੈੜ ਇਹ?
ਹਾਂਜੀ ਹਾਂਜੀ, ਇਹ ਘਰ ਦੀ ਹੈ ਜੀ, ਦੂਜੇ ਸੂਏ ਸੂੰਦੀ ਸੂਈ ਹੈ ਜੀ।
ਦੂਜੇ ਸੂਏ ਸੂਈ ਆ ਹੁਣ।
ਹਾਂਜੀ, ਅੱਜ ਸੁਬਾਹ ਸੂਈ ਜੀ 3 ਵਜੇ।
ਕਦੋਂ ਸੂਈ ਆ ਵੀਰੇ ਇਹ? ਸਵੇਰ 3 ਵਜੇ।
ਹਾਂਜੀ, ਪ੍ਰੋਪਰ ਜੀ।
ਜੇਰ ਜੂਰ ਓਕੇ ਪੈ ਗਈ ਵੀਰੇ?
ਹਾਂਜੀ, ਇੱਕ ਨੰਬਰ ਆ ਜੀ।
ਠੀਕ ਹੈ। ਚੋਣ ਚਾਣ ਕਿਵੇਂ ਆ? 100 ਦਾ 100 ਜਮਾ ਹੈ।
ਹਾਂਜੀ, ਜਮਾਂ।
ਅੱਛਾ ਤੂੰ ਘਰੇ ਚੋਂਦਾ ਰਿਹਾ ਭਰਾ, ਕਿੰਨਾ ਦੁੱਧ ਚੋਇਆ ਸੀ ਪਹਿਲੇ ਸੂਏ?
ਮੈਂ ਜੀ 22 ਲੀਟਰ ਪਹਿਲੇ ਨਾਲੋਂ ਨੈਟ ਚੋਇਆ ਹੈ।
ਐਨ ਕੰਡੇ ਤੇ ਧਰਦੀ ਰਹੀ, ਫਿਰ ਐਤਕੀ ਤਾਂ ਵੱਧ ਜੂਗੀ ਵੀਰੇ।
ਹਾਂਜੀ ਹਾਂਜੀ, ਇਹ ਕਿ 25 ਕਿਲੋ ਵੈਟ ਦੇਊਗੀ ਜੇ ਕੋਈ ਸਾਂਭੂਗਾ ਤਾਂ ਪੂਰਾ।
ਤੇ ਮੰਨ ਲਾ ਚੋਣ ਚਾਣ ਨੂੰ ਓਕੇ।
ਇੱਕ ਨੰਬਰ ਆ ਜੀ,
ਅੱਛਾ ਇੱਕ ਗੱਲ ਇਕਬਾਲ ਬਾਈ ਹੋਰ ਆ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ ਲਾਂਭਾ ਤਾਂ ਨਹੀਂ ਆਉਂਦਾ?
ਮੈਂ ਗਰੰਟੀ ਆ ਜੀ।
ਠੀਕ ਆ ਵੀਰੇ।
ਹਾਂਜੀ, ਵੱਛੀ ਜੀ।
ਮਗਰ ਇਹਦੇ ਵੱਛੀ ਆ ਗਈ ਵੀਰੇ? ਕਿਆ ਬਾਤ, ਵੱਛੀ ਵੀ ਗਾਂ ਵਰਗੀ ਹੈ ਨਾ, ਸੋਹਣੀ ਤੇ ਸੁਨੱਖੀ ਹੈ।
ਹਾਂਜੀ ਹਾਂਜੀ
ਅੱਛਾ ਜੇ ਹੁਣ ਆਪਾਂ ਬੱਚਾ ਛੱਡ ਲਈਏ ਥੱਲੇ ਧਾਰਾ ਮਾਰਾ ਲਓ, ਮਾਰ ਮਾੜੀ ਐ ਕਰਾ ਤਸੱਲੀ ਫਿਰ ਲੈ।
ਹਾਂਜੀ ਹਾਂਜੀ, ਐਂ ਮਾਰ ਦਿੰਦੇ ਧਾਰਾਂ ਹੀ, ਬੱਚੇ ਦੀ ਲੋੜ ਹੀ ਨਹੀਂ ਜੀ।
ਠੀਕ ਹੈ, ਸੀਲ ਹੈ ਲੈ ਬਾਈ ਆਕਾ ਆਹ ਯਾਰ ਗੱਲ ਹੀ ਸਿਰਾ ਯਾਰ ਲੈ।
ਹਾਂਜੀ
ਹਜੇ ਬੋਲਾ।
ਹਾਂਜੀ,
ਦੂਜਿਆਂ ਦੇ ਮਾਰਦੇ ਬਾਈ। ਆਹ ਜਿਹੜਾ ਗੁਣ ਆ ਨਾ, ਇਹ ਜਿਹੜੇ ਜ਼ਰੂਰੀ ਆ।
ਹਾਂ
ਉਹ ਕਹਿੰਦੀ ਨਹੀਂ, ਕਹਿੰਦੀ ਤੂੰ ਮੇਰੀ ਵਾਲੀ ਵੀਡੀਓ ਬਣਾ, ਤਾਰੀਫ ਕਰੀ ਜਾਂਦਾ। ਹਾਂ ਲੈ ਠੀਕ ਹੈ। ਬਸ ਠੀਕ ਹੈ ਇਕਬਾਲ ਬਾਈ। ਆ ਕੱਢੀ ਬਾਹਰ ਨੂੰ ਲਈ ਇਹਨੂੰ ਕੱਢ ਕੇ ਬਾਪੂ, ਚੁੱਪ ਕਰ ਜਾ ਤੂੰ। ਲੈ ਮੇਰੇ ਤੋਂ ਕੱਢੀ ਬਾਹਰ ਨੂੰ, ਮੜਾ ਕਰਾਈਏ ਦਰਸ਼ਨ ਇਹਦੇ ਆਪਾਂ। ਲੈ ਵੀ ਮਿੱਤਰਾ ਇਕਬਾਲ ਸਿਆਂ, ਗਾਂ ਤੇਰੀ ਚੰਗੀ ਆ, ਸੀਲ ਆ, ਠੰਡੀ ਆ, ਵੱਛੀ ਮਗਰ ਆ, ਸਾਰੇ ਪਾਸੇ ਓਕੇ ਆ ਜਾਵਾਂ।
ਹਾਂਜੀ ਹਾਂਜੀ,
ਬਾਕੀ ਵੱਡੀ ਗੱਲ ਗਰਮੀ ਵੀ ਨਹੀਂ ਮਨਾਉਂਦੀ ਹੋਣੀ ਹਨਾ।
ਨਹੀਂ ਜੀ, ਗਰਮੀ ਘੱਟ ਮਨਾਉਂਦੀ ਹੈ ਜੀ।
ਨਹੀਂ ਠੀਕ ਆ ਇਕਬਾਲ ਬਾਈ ਜੀ, ਉਹਨੂੰ ਲੈ ਕੇ ਜਾ ਇਕਬਾਲ ਬਾਈ, ਇੱਥੇ ਨਹੀਂ ਗੱਲ ਬਣ। ਹਾਂ ਤੂੰ ਜਾਣਾ। ਵੇਖੋ ਮਿੱਤਰੋ ਕਿਰਾਂ ਦੀ। ਨਹੀਂ ਠੀਕ ਆ ਯਾਰ, ਤੁਰਦੀ ਦਾ ਭਲਵਾਨਾਂ ਵਾਂਗੂ ਹਨਾ। ਲਿਆ ਬਾਈ।
ਹਾਂਜੀ ਹਾਂਜੀ
ਅੱਛਾ ਇਕਬਾਲ, ਦੁੱਧ ਐਤਕੀ 22-23 ਕਿਲੋ ਦਾ ਖੁੱਲਾ ਹੀ ਦੇਈ ਜਾਊਗੀ ਫਿਰ।
ਹਾਂਜੀ, 22 ਕਿਲੋ ਪਹਿਲਾਂ ਨਾਲੋਂ ਚੋਇਆ ਜੀ ਮੇਰਾ ਆਪਦਾ।
ਚੱਲ ਇੰਨੇ ਹੀ ਰੱਖ ਲਾ ਤੂੰ, ਅਗਲਾ ਗਾਂ ਵੱਧ ਚ।
ਹਾਂਜੀ ਹਾਂਜੀ,
ਹਾਂ ਲੈ। ਨਹੀਂ ਠੀਕ ਆ ਯਾਰ, ਓਕੇ ਆ ਜਾਵਾਂ ਇਕਬਾਲ। ਇਕਬਾਲ ਬਾਈ ਦੱਸ ਕਿੰਨੇ ਦਾ ਨਿਬੇੜੀਏ ਕੰਮ?
ਭਾਈ ਜਾਇਜ਼ ਮੁੱਲ ਦਾ ਜਾਇਜ਼ ਹੀ ਕੀਤਾ ਜੀ।
ਨਹੀਂ ਐਨ ਟਿਕਾਣੇ 'ਚ ਤੀਰ ਲਾ ਜਾਵਾਂ।
ਨਹੀਂ ਤੀਹ ਤਾਂ ਟਿਕਾਣੇ ਆਗਾ, ਕੋਈ ਨਹੀਂ, ਮਾਨਤਾਨ ਕਰ ਦਿਆਂਗੇ।
ਤੂੰ ਦੱਸ ਫਿਰ ਕਿੰਨਾ, ਮੈਨੂੰ ਪਤਾ ਨਹੀਂ ਲੱਗਿਆ।
80,000 ਕੀਤਾ ਜੀ, ਕੋਈ ਨਹੀਂ ਥੋੜਾ ਬਹੁਤਾ ਲੈਸ ਕਰ ਦਿਆਂਗੇ ਜੀ,
ਦੇਣੀ ਕਿੰਨੇ ਦੀ ਆ ਯਾਰ? ਐਵੇਂ 80 ਕਿੰਨਾ ਕੁ ਕਰਦੇ ਕਹੇ ਸਾਬੇ ਭਈ ਇੰਨਾ ਤੇਰਾ ਮਾਣ ਆ, ਗੱਲ ਜਮਾਂ ਖਤਮ।
75,000 ਦੀ ਦੇ ਦਿਆਂਗੇ ਜੀ।
ਬਸ ਠੀਕ ਆ, ਓਕੇ।
ਹਾਂਜੀ, ਗਰੰਟੀ ਆ ਜੀ, ਇੱਕ ਨੰਬਰ ਚੋਣ ਚਾਣ ਦੀ, ਸੀਲ ਸਾਊ ਦੀ ਸਾਰੀ ਆਪਣੀ ਗਰੰਟੀ ਆ ਪ੍ਰੋਪਰ।
ਨੰਬਰ ਦੱਸੀ ਚੱਲ ਦੇ। ਬਾ ਵੇਖ ਲਈ ਆ ਬਾਈ, ਦੇ ਦੂਗੀ ਦੁੱਧ ਵਾਲੀ ਗਾਂ।
ਘਰ ਦੀ ਵਹਿੜ ਆ, ਪਹਿਲੇ ਚੋਈ ਆ, ਦੂਜੇ ਸੂਈ ਆ।
ਬਸ ਠੀਕ ਹੈ। ਨੰਬਰ ਕਿੰਨਾ ਵੀਰੇ ਆਪਣਾ?
ਨੰਬਰ ਜੀ 6284468167।
62846।
ਹਾਂਜੀ, 68167।
61 61 ਸਟਾਰ ਦਾ।
ਹਾਂਜੀ।
ਬਾਈ ਜੀ, ਗੱਲਬਾਤ ਲਈ ਨੰਬਰ ਲਾ ਦਾਂਗੇ ਸਕਰੀਨ ਦੇ ਉੱਤੇ। ਪਿੰਡ ਹੈਗਾ ਵਾ ਬਘੇਲਾ, ਜ਼ਿਲ੍ਹਾ ਹੈਗਾ ਵਾ ਮੋਗਾ, ਇਕਬਾਲ ਬਾਈ ਦਾ ਨਾਮ ਆ। ਜਿਹੜੇ ਭਰਾ ਨੂੰ ਗਾਂ ਚਾਹੀਦੀ ਆ, ਤਸੱਲੀ ਵਾਲੀ ਬਖਸ਼ ਵਾਲੀ ਗਾਂ ਤੁਹਾਡੇ ਲਈ ਆ ਗਈ ਹੈ ਮਿੱਤਰੋ। ਧੰਨ ਤੇ ਬਾਅਦ ਸ਼ੁਕਰੀਆ, ਜਿਉਂਦੇ ਰਹੋ, ਪਿਆਰ ਪਿਆਰ ਸਤਿਕਾਰ, ਧੰਨ।